ਲੱਗਦਾ ਤੂੰ ਫੇਰ ਤੋਂ ਖਰਾਕ ਭਾਲਦੀ, ਕੁਲਵਿੰਦਰ ਨਾਲ ਗੱਲ ਸਾਨੂੰ ਕਰਨੀ ਪਊ। ਪਹਿਲਾਂ ਤੇਰੇ ਇੱਕ ਕੰਨ ਉੱਤੇ ਧਰੀ ਸੀ, ਹੁਣ ਲੱਗਦਾ ਕਿ ਦੂਜੇ ਉੱਤੇ ਧਰਨੀ ਪਊ। ਜਿਨ੍ਹਾਂ ਨਾਲ ਖੈਂਦੀ ਇਤਿਹਾਸ ਜਾਣ ਲੈ, ਦੇਣਗੇ ਜਵਾਬ ਤੇਰੇ ਮਾਰੇ ਟੌਂਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਲੱਗਦਾ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ। ਸੰਤਾਂ ਦੀ ਕਿਸੇ ਵੀ ਸਪੀਚ ਦੇ ਵਿੱਚ, ਭਿੰਡਰਾਂ ਵਾਲੇ ਦੀ ਕਿਸੇ ਵੀ ਸਪੀਚ ਦੇ ਵਿੱਚ ਕਿਤੇ ਵੀ ਇਹ ਜ਼ਿਕਰ ਨਹੀਂ ਹੋਇਆ ਸਾਨੂੰ ਖਾਲਿਸਤਾਨ ਚਾਹੀਦਾ। ਉਹਨਾਂ ਨੂੰ ਦਿਖਾਉਣ ਵਾਸਤੇ, ਸਾਨੂੰ ਮਾੜਾ ਦਿਖਾਉਣ ਵਾਸਤੇ ਵੀ ਇਹ ਖਾਲਿਸਤਾਨ ਦੀ ਮੰਗ ਕਰਦੇ ਆ।
ਕਹਿੰਦੇ ਬੀਬੀ ਨੇ ਜਿਹੜਾ ਕੰਮ ਕਰਨਾ ਸੀ ਉਹ ਕਰ ਦਿੱਤਾ, ਤੇ ਅਸੀਂ ਜਿਹੜਾ ਉਹਦਾ ਵਿਰੋਧ ਕਰੀ ਜਾਂਦੇ ਆ ਨਾ ਕਿ ਠੀਕ ਨਹੀਂ ਉਹਨੇ ਕੀਤਾ, ਕਹਿੰਦੇ ਉਹਦੀ ਫਿਲਮ ਦਾ ਪ੍ਰਚਾਰ ਕਰ ਰਹੇ ਹਾਂ ਅਸੀਂ।
ਜੇ ਮੈਂ ਬੋਲਦਾ, ਜੇ ਅਸੀਂ ਬੋਲਦੇ ਹਾਂ, ਫਿਰ ਉਹ ਪ੍ਰਮੋਟ ਹੁੰਦੀ ਹੈ ਫਿਲਮ। ਜੇ ਅਸੀਂ ਨਹੀਂ ਬੋਲਦੇ ਫਿਰ ਕਹਿੰਦੇ ਕੌਮ ਸੁੱਤੀ ਹੈ, ਕੋਈ ਸੂਰਮਾ ਨਹੀਂ ਬੋਲਦਾ, ਕੋਈ ਬੰਦਾ ਬੋਲਦਾ ਨਹੀਂ, ਸਾਰੇ ਪੈਸੇ ਲੈ ਕੇ ਬਹਿ ਗਏ।
Kangana Ranaut ਵਾਲੇ ਮਸਲੇ 'ਚ ਬਹੁਤ ਸਾਰੇ ਭਾਜਪਾ ਦੇ ਨਾਲ ਸੰਬੰਧਿਤ ਲੀਡਰਸ਼ਿਪ ਆ ਜਿਹੜੇ ਬੋਲੇ ਤੱਕ ਨਹੀਂ।
ਬੀਜੇਪੀ ਦੀ ਕੁਰਸੀ 'ਤੇ ਮੈਂ ਬੈਠਾ ਹੋਊਂਗਾ ਤੇ ਮੈਂ ਬੀਜੇਪੀ ਬਾਰੇ ਨਹੀਂ ਬੋਲੂੰਗਾ। ਜੇ ਮੈਂ ਬੋਲੂੰਗਾ ਤੇ ਮੇਰੀ ਫਾਈਲਾਂ ਖੋਲ੍ਹ ਦੇਣਗੇ ਕਿ ਸਾਡੇ 'ਤੇ ਜ਼ਿੰਮੇਵਾਰੀ ਹੈ। ਇੱਕ ਪੱਗ ਬੰਨ੍ਹਦਾ ਮੈਂ, ਜਦੋਂ ਪੱਗ ਬੰਨ੍ਹ ਕੇ ਕੋਈ ਸਿੱਖਾਂ ਬਾਰੇ ਗੱਲ ਕਰਦਾ, ਉਹ ਥੱਲੇ ਖਾਲਿਸਤਾਨੀ ਲਿਖ ਦਿੰਦੇ ਆ।
ਪੰਜਾਬ ਦਾ ਇੱਕ ਐਸਾ ਗੱਭਰੂ ਹੈ ਜਿਹੜਾ ਬੁਲੇਟ ਟ੍ਰੇਨ ਤੋਂ ਵੀ ਤੇਜ਼ ਗੀਤ ਕੱਢਦਾ, ਆਪਣੀ ਕਲਮ ਚਲਾਉਂਦਾ ਔਰ ਉਸ ਦੇ ਉੱਤੇ ਜਦੋਂ ਗਾਉਂਦਾ ਲੰਮੀ ਹੇਕ ਲਾ ਕੇ, ਤਾਂ ਫਿਰ ਉਸ ਦੀ ਗੂੰਜ ਆ ਜਿਹੜੀ ਉਹ ਦਿੱਲੀ ਵਾਇਆ ਹੁੰਦੀ ਹੋਈ ਬੰਬੇ ਤੱਕ ਵੀ ਜਾਂਦੀ ਹੈ। Kangana Ranaut ਦੇ ਵਿਵਾਦਿਤ ਮਸਲੇ ਦੇ ਉੱਤੇ ਇੱਕ ਗੀਤ, harry dhanoa ਸਾਡੇ ਨਾਲ ਬੈਠੇ ਆ, ਜਿਨ੍ਹਾਂ ਨੇ ਕੁਲਵਿੰਦਰ ਕੌਰ ਦੇ ਨਾਲ ਜਦੋਂ ਏਅਰਪੋਰਟ ਤੇ ਪੰਗਾ ਪੈਂਦਾ ਹੈ Kangana Ranaut ਦਾ, ਉਦੋਂ ਵੀ ਇੱਕ ਗੀਤ ਬਹੁਤ ਜ਼ਿਆਦਾ ਵਾਇਰਲ ਹੋਇਆ। ਉਸ ਤੋਂ ਬਾਅਦ ਵਿਨੇਸ਼ ਫੋਗਾਟ ਨਾਲ ਜੋ ਬੀਤੀ ਓਲੰਪਿਕ ਦੇ ਵਿੱਚ, ਉਸ ਤੇ ਗੀਤ ਆ ਜਾਂਦਾ। ਹੁਣ ਫਿਰ ਵਿਵਾਦ ਦੇ ਉੱਤੇ ਇੱਕ ਗੀਤ ਆਇਆ, harry dhanoa ਸਾਡੇ ਨਾਲ ਬੈਠੇ ਆ। ਇੰਨੀ ਛੇਤੀ ਕਿਵੇਂ ਇਹਨਾਂ ਦੇ ਜ਼ਿਹਨ 'ਚ ਗੱਲਾਂ ਆ ਜਾਂਦੀਆਂ ਔਰ ਹਰੇਕ ਭਖਦੇ ਮਸਲੇ ਦੇ ਉੱਤੇ ਗੀਤ ਜ਼ਰੂਰ ਗਾਉਂਦੇ ਨੇ, ਸਾਡੇ ਨਾਲ ਨੇ, ਅਸੀਂ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਰੀ ਬਾਈ, ਤੁਸੀਂ ਪਹਿਲਾਂ ਵੀ ਬਹੁਤ ਵਾਰੀ ਤੁਹਾਡੇ ਨਾਲ ਅਸੀਂ ਗੱਲ ਕੀਤੀ ਹੈ, ਕੋਈ ਮਸਲਾ ਭਖਦਾ ਹੋਵੇ, ਖਾਸ ਕਰਕੇ ਉਹਦੇ 'ਚ ਪੰਜਾਬੀਅਤ ਪੰਜਾਬੀ ਦੀ ਗੱਲ ਹੋਵੇ ਜਾਂ ਸਿੱਖੀ ਦੀ ਗੱਲ ਹੋਵੇ, ਤੁਹਾਡੇ ਦਿਲ ਤੇ ਇੰਨਾ ਹਿੱਟ ਕਰਦੀ ਹੈ, ਚੁੱਭਦੀ ਇੰਨੀ ਗੱਲ ਹੈ ਇਹੋ ਜਿਹੀਆਂ, ਇਸ ਕਰਕੇ ਗੀਤ ਦਾ ਰੂਪ ਦੇ ਦਿੰਦੇ ਹੋ ਜਾਂ ਵਜ੍ਹਾ ਕੋਈ ਹੋਰ ਆ?
ਹਾਂਜੀ ਹਾਂਜੀ, ਇਹ ਗੱਲਾਂ ਹੁੰਦੀਆਂ ਨੇ ਜੋ ਇੱਕ ਰਾਈਟਰ ਦੇ ਦਿਲ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ, ਉਹ ਜਾਂ ਤਾਂ ਉਹਨੂੰ ਪਹਿਲਾਂ ਆਪ ਦੇ ਉੱਤੇ ਲੱਗਦੀਆਂ ਨੇ, ਦਿਲ ਨੂੰ ਲੱਗਦੀਆਂ, ਫਿਰ ਉਹ ਚੀਜ਼ ਨਿਕਲਦੀ ਹੈ। ਉਹ ਫਿਰ ਇੱਦਾਂ ਹੁੰਦਾ, ਜਿਹੜੀ ਚੀਜ਼ਾਂ ਮੈਂ ਪਹਿਲਾਂ ਤੋਂ ਗਾਉਂਦਾ ਹਾਂ ਹਰੇਕ ਮੁੱਦਿਆਂ 'ਤੇ, ਮੇਰਾ ਹਿਸਾਬ ਹੁੰਦਾ ਵੀ ਜਿਹੜੀ ਚੀਜ਼ ਸਾਡੇ ਵਿਰੋਧ ਹੋ ਰਹੀ ਹੈ ਉਹ ਲੋਕਾਂ ਤੱਕ ਪਹੁੰਚੇ ਵੀ ਸਾਡੇ ਨਾਲ ਮਾੜਾ ਹੋ ਰਿਹਾ ਜਾਂ ਕਿਸੇ ਵੀ ਤਰੀਕੇ ਨਾਲ, ਕਿਉਂਕਿ ਕਈ ਗੱਲਾਂ ਨੂੰ ਆਪਾਂ ਬੋਲ ਕੇ ਕਰ ਦਿੰਦੇ ਹਾਂ, ਕਈ ਚੀਜ਼ਾਂ ਨੂੰ ਆਪਾਂ ਗਾ ਕੇ ਕਰਦੇ ਹਾਂ। ਅਤੇ ਜਿਹੜੀ ਚੀਜ਼ ਗਾ ਕੇ ਕਰਦੇ ਹਾਂ, ਗੱਲਾਂ ਤਾਂ ਉਹੀ ਹੁੰਦੀਆਂ ਜਿਹੜੀਆਂ ਬੋਲ ਕੇ ਕਰਨੀਆਂ, ਪਰ ਉਹ ਥੋੜ੍ਹਾ ਗਾ ਕੇ ਜਦੋਂ ਆਪਾਂ ਕਿਸੇ ਤੱਕ ਕਰਦੇ ਹਾਂ, ਉਹ ਚੀਜ਼ ਜ਼ਿਆਦਾ ਵਾਇਰਲ ਹੁੰਦੀ ਹੈ ਅਤੇ ਲੋਕਾਂ ਤੱਕ ਜ਼ਿਆਦਾ ਪਤਾ ਲੱਗਦਾ।
ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਨਾ ਥੋੜ੍ਹੇ ਹੀ ਬੰਦੇ ਆ ਜਿਹੜੇ ਉਹਦੀ ਸਹੀ ਵਰਤੋਂ ਕਰਦੇ ਆ। ਤੁਸੀਂ ਉਹਨਾਂ ਚੋਂ ਅਸੀਂ ਤੁਹਾਨੂੰ ਇੱਕ ਗਿਣਾਂਗੇ ਕਿ ਤੁਸੀਂ ਕੋਈ ਊਲ ਜਲੂਲ ਨਹੀਂ ਗਾਉਂਦੇ, ਕਿਸੇ ਨੂੰ ਹਰਟ ਕਰਨ ਲਈ ਨਹੀਂ ਗਾਉਂਦੇ, ਪਰ ਤੁਹਾਡਾ ਜਦੋਂ ਸੀਨਾ ਦੇ ਵਿੱਚ ਅੱਗ ਬਲਦੀ ਹੈ ਫਿਰ ਗੀਤ ਗਾ ਦਿੰਦੇ ਹੋ। ਹੁਣ Kangana Ranaut ਦੇ ਉੱਤੇ ਆਇਆ ਗੀਤ ਬੜਾ ਦਿਲਚਸਪ ਹੈ, ਸੋਸ਼ਲ ਮੀਡੀਆ ਤੇ ਕਾਫੀ ਹੋ ਰਿਹਾ। ਪਹਿਲਾਂ ਤੇ ਉਹਦੇ ਬੋਲ ਸਾਂਝੇ ਕਰੀਏ, ਫਿਰ ਅਸੀਂ ਅਗਲੀ ਗੱਲ ਕਰਦੇ ਹਾਂ।
ਹਾਂਜੀ, ਉਹਦੇ ਬੋਲ ਇੱਦਾਂ: ਲੱਗਦਾ ਤੂੰ ਫੇਰ ਤੋਂ ਖਰਾਕ ਭਾਲਦੀ, ਕੁਲਵਿੰਦਰ ਨਾਲ ਗੱਲ ਸਾਨੂੰ ਕਰਨੀ ਪਊ। ਪਹਿਲਾਂ ਤੇਰੇ ਇੱਕ ਕੰਨ ਉੱਤੇ ਧਰੀ ਸੀ, ਹੁਣ ਲੱਗਦਾ ਕਿ ਦੂਜੇ ਉੱਤੇ ਧਰਨੀ ਪਊ। ਜਿਨ੍ਹਾਂ ਨਾਲ ਖੈਂਦੀ ਇਤਿਹਾਸ ਜਾਣ ਲੈ, ਦੇਣਗੇ ਜਵਾਬ ਤੇਰੇ ਮਾਰੇ ਟੌਂਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਲੱਗਦਾ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਲੱਗਦਾ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ।
ਤੁਸੀਂ ਸ਼ਬਦਾਂ ਨੂੰ ਐਂ ਚਿਣਦੇ ਹੋ ਕਿਉਂਕਿ ਉਹ ਸਾਰੀ ਘਟਨਾ ਏਅਰਪੋਰਟ ਵਾਲੀ ਸੀ, ਤੁਹਾਨੂੰ ਮਹਿਸੂਸ ਹੋਇਆ ਕਿ ਅਜੇ ਕਮੀ ਰਹਿ ਗਈ ਹੈ ਕਿਤੇ ਨਾ ਕਿਤੇ, ਦੱਸਣਾ ਪੈਣਾ, ਕਿਉਂਕਿ ਜਿਹੜੀ ਫਿਲਮ ਦਾ ਟ੍ਰੇਲਰ ਆਉਂਦਾ ਉਹਦੇ ਨਾਲ ਵੱਡਾ ਵਿਵਾਦ ਖੜਾ ਹੋ ਗਿਆ।
ਬਿਲਕੁਲ, ਜਿਹੜਾ ਟ੍ਰੇਲਰ ਮੈਂ ਵੀ ਦੇਖਿਆ, ਤੁਸੀਂ ਵੀ ਦੇਖਿਆ, ਜਿਹੜਾ ਸੰਤਾਂ ਬਾਰੇ ਉਹਨਾਂ ਨੇ ਬੋਲਿਆ, ਸੰਤਾਂ ਦੀ ਕਿਸੇ ਵੀ ਸਪੀਚ ਦੇ ਵਿੱਚ, ਭਿੰਡਰਾਂ ਵਾਲੇ ਦੀ ਕਿਸੇ ਵੀ ਸਪੀਚ ਦੇ ਵਿੱਚ ਕਿਤੇ ਵੀ ਇਹ ਜ਼ਿਕਰ ਨਹੀਂ ਹੋਇਆ ਸਾਨੂੰ ਖਾਲਿਸਤਾਨੀ ਚਾ ਖਾਲਿਸਤਾਨ ਚਾਹੀਦਾ ਹੈ, ਖਾਲਿਸਤਾਨ ਦੀ ਮੰਗ ਸੀ। ਉਹਨਾਂ ਨੂੰ ਦਿਖਾਉਣ ਵਾਸਤੇ, ਸਾਨੂੰ ਮਾੜਾ ਦਿਖਾਉਣ ਵਾਸਤੇ ਵੀ ਇਹ ਖਾਲਿਸਤਾਨ ਦੀ ਮੰਗ ਕਰਦੇ ਆ। ਅਸੀਂ ਰਹਿਣ ਵਾਲੇ ਹਾਂ, ਇੰਡੀਆ ਦੇ ਰਹਿਣ ਵਾਲੇ ਹਾਂ, ਹਿੰਦੁਸਤਾਨ ਦੀ ਗੱਲ ਕਰਦੇ ਹਾਂ। ਸਾਰੀ ਸਾਡੀ ਜਿਹੜੀ ਪੈਦਾਵਾਰ ਵੀ ਪੰਜਾਬ ਦੀ ਹੋ ਰਹੀ ਹੈ ਜਾਂ ਫਸਲ ਦੀ ਗੱਲ ਕਰੀਏ, ਸਾਰੀ ਆਪਣੇ ਆਪਣੇ ਨੂੰ ਫਾਇਦਾ ਹੋ ਰਿਹਾ ਕਿ ਬੇਗਾਨੇ ਦੇਸ਼ ਨੂੰ ਤਾਂ ਫਾਇਦਾ ਨਹੀਂ ਹੋ ਰਿਹਾ। ਪਰ ਜਿਵੇਂ ਸਾਨੂੰ ਸਾਡੀ ਛਵੀ ਗੇਰਨ ਲਈ, ਕਿਉਂਕਿ ਜਿਹੜਾ ਕਿਸਾਨ ਅੰਦੋਲਨ ਸੀ ਉਹਦੇ ਵਿੱਚ ਸਾਡੀ ਛਵੀ ਬਹੁਤ ਵਧੀਆ ਸੀ, ਕਿਉਂਕਿ ਬੜੇ ਵਧੀਆ ਢੰਗ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਆਪਣਾ ਮੰਗ ਮੰਗਵਾਈ ਸੀ ਔਰ ਬੜੇ ਹਿਸਾਬ ਨਾਲ ਬੈਠੇ ਸੀ। ਉੱਥੋਂ ਲੋਕਾਂ ਦੇ ਵਿੱਚ ਇੱਕ ਸੰਦੇਸ਼ ਗਿਆ ਸੀ ਵੀ ਇਹ ਕਦੇ ਵੀ ਲੁੱਟ ਮਾਰ ਨਹੀਂ ਕਰਦੇ, ਲੁੱਟ ਖੋਹ ਨਹੀਂ ਕਰਦੇ, ਇਹ ਬੜੇ ਪਿਆਰ ਦੇ ਨਾਲ ਕੰਮ ਕਰਦੇ। ਉਹ ਚੀਜ਼ਾਂ ਇਹਨਾਂ ਨੂੰ ਚੁੱਭਦੀਆਂ ਵੀ ਇਹਨਾਂ ਦੀ ਛਵੀ ਖਰਾਬ ਕਰਨੀ ਚਾਹੀਦੀ ਆ, ਉਹ ਚੀਜ਼ਾਂ ਫਿਲਮਾਂ 'ਚ ਦਿਖਾਉਂਦੇ ਆ।
ਜਿਵੇਂ kangana ranaut ਦਾ ਅਸੀਂ ਜ਼ਿਕਰ ਇੱਥੇ ਕਰ ਰਹੇ ਹਾਂ, ਕਈ ਬੰਦੇ ਇਹ ਵੀ ਕਹਿ ਰਹੇ ਆ ਆਪਣੇ ਇੱਥੋਂ ਪੰਜਾਬ ਦੇ ਵਿੱਚੋਂ ਵੀ, ਕੁਝ ਸਿੱਖ ਹਲਕਿਆਂ ਦੇ ਵਿੱਚੋਂ, ਕਹਿੰਦੇ ਬੀਬੀ ਨੇ ਜਿਹੜਾ ਕੰਮ ਕਰਨਾ ਸੀ ਉਹ ਕਰ ਦਿੱਤਾ ਤੇ ਅਸੀਂ ਜਿਹੜਾ ਉਹਦਾ ਵਿਰੋਧ ਕਰੀ ਜਾਂਦੇ ਹਾਂ ਨਾ ਕਿ ਠੀਕ ਨਹੀਂ ਉਹਨੇ ਕੀਤਾ, ਕਹਿੰਦੇ ਉਹਦੀ ਫਿਲਮ ਦਾ ਪ੍ਰਚਾਰ ਕਰ ਰਹੇ ਹਾਂ ਅਸੀਂ। ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਇਹ ਗੱਲ ਤੁਹਾਨੂੰ ਲੱਗਦੀ ਹੈ ਕਿ ਨਹੀਂ, ਉਲਟਾ ਬੋਲਣਾ ਪੈਣਾ ਜੇ ਗਲਤ ਹੋਇਆ?
ਭਾਜੀ ਦੋਵੇਂ ਪਾਸੇ ਹੁੰਦੇ ਆ। ਜੇ ਮੈਂ ਬੋਲਦਾ, ਜੇ ਅਸੀਂ ਬੋਲਦੇ ਹਾਂ, ਫਿਰ ਉਹ ਪ੍ਰਮੋਟ ਹੁੰਦੀ ਹੈ ਫਿਲਮ। ਜੇ ਅਸੀਂ ਨਹੀਂ ਬੋਲਦੇ ਫਿਰ ਕਹਿੰਦੇ ਕੌਮ ਸੁੱਤੀ ਹੈ, ਕੋਈ ਸੂਰਮਾ ਨਹੀਂ ਬੋਲਦਾ, ਕੋਈ ਬੰਦਾ ਬੋਲਦਾ ਨਹੀਂ, ਸਾਰੇ ਪੈਸੇ ਲੈ ਕੇ ਬਹਿ ਗਏ। ਕਿਉਂਕਿ ਜਿਵੇਂ ਸਾਡੇ ਕਈ ਵਾਰੀ ਆਗੂ ਇਹੋ ਜਿਹੇ ਹੁੰਦੇ ਆ ਵੀ ਅਸੀਂ ਸੋਚਦੇ ਵੀ ਇਹ ਆਗੂ ਹੈ ਸਾਡਾ, ਇਹ ਜਾ ਕੇ ਗੱਲ ਕਰੂਗਾ, ਥੋੜ੍ਹੇ ਕੁ ਟਾਈਮ ਬਾਅਦ ਪਤਾ ਲੱਗਦਾ ਵੀ ਉਹ ਧਰਨਾ ਚੱਕਿਆ ਗਿਆ ਹੈ ਨਾ, ਵੀ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਮਝੌਤਾ ਹੋ ਗਿਆ। ਹੁਣ ਜਿਹੜੇ ਸਾਡੇ ਆਗੂ ਨੇ ਉਹ ਕਈ ਤੁਸੀਂ ਦੇਖਿਓ ਕੋਈ ਨਹੀਂ ਬੋਲਦਾ, ਕਿਉਂਕਿ ਜਿਹਦੇ 'ਚ ਕੋਈ ਕਮੀ ਹੋਊਗੀ ਅੰਦਰ ਉਹ ਨਹੀਂ ਬੋਲੂਗਾ, ਵੀ ਉਹਨੂੰ ਪਤਾ ਕਿ ਜੇ ਮੈਂ ਬੋਲੇ ਮੇਰੇ 'ਤੇ ਰੇਡ ਪੈ ਜਾਣੀ, ਈਡੀ ਦੀ ਰੇਡ ਪੈ ਜਾਣੀ ਹੈ ਜਾਂ ਮੇਰੀਆਂ ਫਾਈਲਾਂ ਖੁੱਲ੍ਹ ਜਾਣੀਆਂ। ਬੰਦਾ ਉਹੀ ਬੋਲੂਗਾ ਜਿਹੜਾ ਹਜੇ ਸਾਫ਼ ਹੈ, ਜਿਹੜਾ ਇਹ ਰਾਜਨੀਤੀ ਤੋਂ ਦੂਰ ਹੈ ਜਾਂ ਕਿਸੇ ਤੋਂ ਦੂਰ ਹੈ।
ਕਈਆਂ ਨੇ ਧਰਮ ਦੇ ਮੁਖੌਟੇ ਤੇ ਪਾਏ ਹੋਏ ਆ ਪਰ ਧਰਮ ਨਾਲ ਨਿਭਦੇ ਨਹੀਂ ਉਵੇਂ। ਕਈ ਵਾਰੀ ਤੁਸੀਂ ਸਮਝੌਤੇ ਦੀ ਗੱਲ ਕੀਤੀ, ਕਈ ਆਪਣੇ ਬਹੁਤ ਸਾਰੇ ਚਿਹਰੇ ਐਸੇ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਪੱਗ ਤਾਂ ਹੁੰਦੀ ਹੈ ਪਰ ਪੱਗ ਵਾਲਾ ਜਿਹੜਾ ਇੱਕ ਸਿਧਾਂਤ ਹੈ ਉਹਦੇ ਤੇ ਚੱਲਣ ਤੋਂ ਦੂਰ ਗੁਰੇਜ਼ ਕਰਦੇ ਆ। ਹੁਣ kangana ranaut ਵਾਲੇ ਮਸਲੇ 'ਚ ਬਹੁਤ ਸਾਰੇ ਭਾਜਪਾ ਦੇ ਨਾਲ ਸੰਬੰਧਿਤ ਲੀਡਰਸ਼ਿਪ ਆ ਜਿਹੜੇ ਬੋਲੇ ਤੱਕ ਨਹੀਂ।
ਉਹੀ ਗੱਲ ਹੈ ਨਾ ਭਾਜੀ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਜਦੋਂ ਆਪਾਂ ਕਿਸੇ ਕੁਰਸੀ 'ਤੇ ਬਹਿ ਜਾਂਦੇ ਹਾਂ, ਜਦੋਂ ਆਪਾਂ ਨੂੰ ਉੱਥੋਂ ਲਾਲਚ ਮਿਲਦਾ ਹੈ, ਕਿਉਂਕਿ ਹੁਣ ਬੀਜੇਪੀ ਦੀ ਕੁਰਸੀ 'ਤੇ ਮੈਂ ਬੈਠਾ ਹੋਊਂਗਾ ਅਤੇ ਮੈਂ ਬੀਜੇਪੀ ਬਾਰੇ ਨਹੀਂ ਬੋਲੂੰਗਾ ਕਿਉਂਕਿ ਮੈਨੂੰ ਉੱਥੋਂ ਰੋਟੀ ਪਾਣੀ ਮੇਰਾ ਚੱਲ ਰਿਹਾ। ਜੇ ਮੈਂ ਬੋਲੂੰਗਾ ਤਾਂ ਮੇਰੀ ਫਾਈਲਾਂ ਖੋਲ੍ਹ ਦੇਣਗੇ, ਕਿਉਂਕਿ ਇੱਕ ਡਰ ਡਰਾ ਕੇ ਡਰਾ ਕੇ ਤੁਹਾਨੂੰ ਪਤਾ ਬੀਜੇਪੀ ਦਾ ਰੂਲ ਹੈ ਵੀ ਡਰਾਓ, ਡਰਾ ਕੇ ਆਪਣਾ ਰੂਲ ਕਰਦੇ ਆ। ਅਤੇ ਇਹ ਚੀਜ਼ਾਂ ਉਦੋਂ ਹੁੰਦੀਆਂ ਜਦੋਂ ਆਪਾਂ ਆਪਣੀ ਫੈਮਿਲੀ ਨੂੰ ਛੱਡਣਾ ਪੈਂਦਾ, ਕਈ ਚੀਜ਼ਾਂ ਤਿਆਗਣੀਆਂ ਪੈਂਦੀਆਂ ਨੇ, ਫਿਰ ਜਾ ਕੇ ਆਪਾਂ ਕਿਸੇ ਮੁੱਦੇ 'ਤੇ ਬੋਲ ਸਕਦੇ ਹਾਂ। ਇਹਦੇ ਵਿੱਚ ਬੋਲਣ ਦੇ ਵਿੱਚ ਵੀ ਭਾਜੀ ਕਈ ਤਰੀਕੇ ਹੁੰਦੇ ਨੇ, ਕਿਉਂਕਿ ਤੁਹਾਨੂੰ ਪਤਾ ਪਹਿਲੇ ਹੀ ਪਹਿਲੇ ਦਿਨਾਂ ਦੇ ਵਿੱਚ ਵੀ ਕਿਸੇ ਨੂੰ ਥ੍ਰੈਟ ਆ ਜਾਂਦੇ, ਕਿਸੇ ਨੂੰ ਧਮਕੀਆਂ ਆ ਜਾਂਦੀਆਂ ਨੇ, ਅਤੇ ਬੰਦਾ ਡਰ ਕੇ ਘਰ ਬਹਿ ਜਾਂਦਾ ਜਾਂ ਫੈਮਿਲੀ ਉਹਨੂੰ ਪ੍ਰੈਸ਼ਰ ਪਾ ਦਿੰਦੀ ਹੈ ਵੀ ਤੂੰ ਨਾ ਬੋਲ। ਆ ਕਈ ਗੱਲਾਂ ਹੋ ਜਾਂਦੀਆਂ ਭਾਜੀ, ਕਈ ਕਰਕੇ ਤਾਂ ਨਹੀਂ ਬੋਲਦੇ।
ਤਰੀਕੇ ਚਲੋ ਆਪੋ ਆਪਣੇ ਵਿਰੋਧ ਕਰਨ ਦੇ, ਤੇ ਤੁਸੀਂ ਜਿਹੜੀ ਹਾਜ਼ਰੀ ਲਵਾਉਂਦੇ ਹੋ ਚਰਚਾ ਦਾ ਵਿਸ਼ਾ ਬੜਾ ਬਣਦੀ ਹੈ। ਇਹ ਗੀਤ ਲਿਖਣ ਦਾ ਜਿਵੇਂ ਪਹਿਲਾਂ ਤੁਸੀਂ ਕਿਹਾ ਕਿ ਜਦੋਂ ਇੱਥੇ ਤੱਕ ਲੱਗਦੀ ਹੈ ਗੱਲ ਫਿਰ ਆਪਣੇ ਆਪ ਆਉਂਦੀਆਂ ਗੱਲਾਂ, ਜਿਹੜੀ ਸਾਡੀ ਕਲਾ ਆ ਫਿਰ ਉਹਦੇ ਰੂਪ 'ਚ ਅਸੀਂ ਕਰ ਦਿੰਦੇ ਹਾਂ। ਇਹ ਗੀਤ ਬਣਾਉਣ ਲੱਗਿਆ ਹੁਣ ਕਿੰਨਾ ਸਮਾਂ ਲੱਗਿਆ? ਜਦੋਂ ਏਅਰਪੋਰਟ ਵਾਲਾ ਕਾਂਡ ਹੋਇਆ ਸੀ ਤਾਂ ਕੁਝ ਮਿੰਟ ਲੱਗੇ ਸੀ, ਇਸ ਵਾਰੀ ਕਿੰਨਾ ਸਮਾਂ ਲੱਗਿਆ?
ਇਸ ਵਾਰੀ ਭਾਜੀ ਉਹ ਸਮਾਂ ਤਾਂ ਓਨਾ ਕੁ ਲੱਗਦਾ ਹੁੰਦਾ ਜਦੋਂ ਆਪਾਂ ਕਿਸੇ ਗੱਲ ਨੂੰ ਆਪਾਂ ਨੂੰ ਪਿੰਚ ਕਰਦੀ ਹੈ, ਆਪਾਂ ਇੱਕ ਜਜ਼ਬਾਤ ਜਜ਼ਬਾਤ ਹੀ ਨੇ ਮੇਰੇ ਜਾਂ ਸਾਰਿਆਂ ਦੇ ਪੰਜਾਬ ਦੇ, ਜੇ ਮੈਨੂੰ ਲੱਗਦਾ ਕਿ ਇਹ ਬੋਲਣੇ ਚਾਹੀਦੇ ਆ, ਉਹ ਫਿਰ ਭਾਜੀ ਉਦੋਂ ਤੋਂ ਉਹਦਾ ਗਾਣਾ ਬਣ ਜਾਂਦਾ ਅਤੇ ਉਹ ਜਿੰਨੀਆਂ ਕੁ ਲਾਈਨਾਂ ਹੁੰਦੀਆਂ ਨੇ ਉਹ ਲੋਕ ਪਸੰਦ ਕਰਦੇ ਆ। ਅਤੇ ਇਹ ਨਹੀਂ ਹੁੰਦਾ ਵੀ ਹਰੇਕ ਗਾਣਾ ਮੈਂ ਹਰੇਕ ਦਾ ਵਿਰੋਧ ਕਰੀ ਜਾਵਾਂ, ਇਹ ਵੀ ਨਹੀਂ। ਹੁਣ ਜੇ ਇੱਕ ਪਾਸੇ ਵਿਰੋਧ ਕਰਦਾ ਦੂਜਾ ਮੇਰਾ ਖਿਲਾਫ ਹੋ ਜਾਂਦਾ, ਉਹ ਵੀ ਕਈ ਵਾਰੀ ਸੋਚ ਕੇ, ਕਿਉਂਕਿ ਸਾਡੇ 'ਤੇ ਜ਼ਿੰਮੇਵਾਰੀ ਹੈ, ਇੱਕ ਪੱਗ ਬੰਨ੍ਹਦਾ ਮੈਂ, ਜਦੋਂ ਪੱਗ ਬੰਨ੍ਹ ਕੇ ਕੋਈ ਸਿੱਖਾਂ ਬਾਰੇ ਗੱਲ ਕਰਦਾ ਉਹ ਥੱਲੇ ਖਾਲਿਸਤਾਨੀ ਲਿਖ ਦਿੰਦੇ ਆ। ਹੁਣ ਕਈ ਚੀਜ਼ਾਂ ਇਹ ਵੀ ਸੋਚਣੀਆਂ ਪੈਂਦੀਆਂ ਸਾਨੂੰ ਕਿ ਕਿਉਂਕਿ ਮੇਰੇ ਕਰਕੇ ਪੰਜਾਬ ਦਾ ਮਾਹੌਲ ਵੀ ਨਹੀਂ ਖਰਾਬ ਹੋਣਾ ਚਾਹੀਦਾ। ਚਲੋ ਮੈਂ ਜੋ ਗਾ ਰਿਹਾ ਉਹ ਤਾਂ ਠੀਕ ਹੈ, ਪਰ ਜੋ ਮੈਂ ਗਾ ਰਿਹਾ ਉਹ ਓਨਾ ਕੁ ਹੋਏ, ਕਿਉਂਕਿ ਹਿਸਾਬ।
ਕਿਉਂਕਿ ਤੁਹਾਡੇ ਸ਼ਬਦਾਂ ਵਿੱਚ ਤਿੱਖਾਪਣ ਬਹੁਤ ਜ਼ਿਆਦਾ ਹੈ, ਹਿੱਟ ਕਰਨ ਵਾਲੀਆਂ ਗੱਲਾਂ ਨੇ। ਕੰਗਣਾ ਨੇ ਪਤਾ ਨਹੀਂ ਇਹ ਕਦੋਂ ਸੁਣਨਾ ਜਾਂ ਸੁਣ ਵੀ ਲਿਆ ਹੋਊਗਾ, ਜਾਂ ਉਹਨਾਂ ਦੇ ਸਮਰਥਕ ਨੇ ਜਿਹੜੇ, ਉਹ ਤੁਸੀਂ ਦੱਸਿਆ ਕਿ ਉਹਨਾਂ ਦੇ ਰਿਐਕਸ਼ਨ ਤਰ੍ਹਾਂ ਤਰ੍ਹਾਂ ਦੇ ਆਉਂਦੇ ਆ। ਇਹ ਤਿੱਖੇ ਬੋਲਾਂ ਨੂੰ ਲੈ ਕੇ ਕਈ ਵਾਰੀ ਆਪਦੇ ਲੋਕਾਂ ਨੇ ਵੀ, ਤੁਹਾਡੇ ਪਰਿਵਾਰ ਨੇ ਜਾਂ ਰਿਸ਼ਤੇਦਾਰਾਂ ਨੇ, ਦੋਸਤਾਂ ਨੇ ਸਲਾਹ ਦਿੱਤੀ ਹੈ ਕਿ ਹੈਰੀ ਤੁਸੀਂ ਬਹੁਤ ਜ਼ਿਆਦਾ ਤਿੱਖਾ ਲਿਖ ਦਿੰਦੇ ਹੋ, ਕਿਤੇ ਇਹ ਨਾ ਹੋਵੇ ਇਸ ਗਾਣੇ ਦੇ ਰਿਐਕਸ਼ਨ ਦੇ ਵਿੱਚ ਤੁਹਾਡੇ ਤੇ ਕਿਸੇ ਤਰ੍ਹਾਂ ਦੇ ਕੋਈ ਸਵਾਲ ਉੱਠ ਜਾਣ।
ਹਾਂਜੀ, ਕਈ ਵਾਰੀ ਹੁਣ ਫੈਮਿਲੀ ਦੇ ਵਿੱਚ ਜਦੋਂ ਪਰਿਵਾਰ ਦੇ ਵਿੱਚ ਆਪਾਂ ਬੈਠੀਦਾ, ਕਿਉਂਕਿ ਜਿਵੇਂ ਮਦਰਸ ਹੁੰਦੀਆਂ ਨੇ ਉਹਨਾਂ ਦਾ ਦਿਲ ਸੋਫਟ ਹੁੰਦਾ, ਉਹ ਮੰਮੀ ਹੁਣੀ ਕਹਿੰਦੇ ਰਹਿੰਦੇ ਆ ਜਾਂ ਜਿਹੜੇ ਮਾਮਾ ਜੀ ਹੁਣੀ ਹੋ ਗਏ ਜਾਂ ਸਾਡੇ ਪਰਿਵਾਰ ਹੋ ਗਿਆ, ਉਹ ਇਹ ਕਹਿੰਦੇ ਰਹਿੰਦੇ ਆ ਵੀ ਤੂੰ ਇੱਦਾਂ ਦੀਆਂ ਚੀਜ਼ਾਂ ਨਾ ਗਾ ਜਾਂ ਦੂਜੇ ਕਲਾਕਾਰ ਜਿਵੇਂ ਗਾ ਰਹੇ ਤੂੰ ਉਵੇਂ ਦੀਆਂ ਚੀਜ਼ਾਂ ਗਾ। ਕੱਲ੍ਹ ਮੈਂ ਮੋਲ 'ਚ ਗਿਆ ਸੀ, ਉੱਥੇ ਮੁੰਡੇ ਮਿਲੇ ਸੀ, ਉਹ ਕਹਿੰਦੇ ਭਾਜੀ ਪ੍ਰੇਮ ਢਿੱਲੋਂ ਵਰਗੇ ਗਾਣੇ ਗਾਓ। ਅਤੇ ਮੈਂ ਕਿਹਾ ਜੇ ਮੈਂ ਪ੍ਰੇਮ ਢਿੱਲੋਂ ਵਾਲੇ ਗਾਣੇ ਗਾਉਣ ਲੱਗ ਗਿਆ ਫਿਰ ਉਹ ਕੀ ਗਾਊਗਾ?
ਅੱਛਾ। ਹੂੰ
ਉਹ ਗਾਉਣ ਨੂੰ ਤਾਂ ਕੋਈ ਗੱਲ ਨਹੀਂ, ਉਹ ਗੱਲਾਂ ਨੇ, ਗੱਲਾਂ ਮੈਂ ਵੀ ਕਰ ਸਕਦਾ, ਪਰ ਜਿਹੜੀਆਂ ਚੀਜ਼ਾਂ ਮੈਨੂੰ ਸਕੂਨ ਦਿੰਦੀਆਂ। ਹੁਣ ਮੈਂ ਕਈ ਵਾਰੀ ਕੋਸ਼ਿਸ਼ ਕਰਦਾ ਹੁੰਦਾ ਕਿ ਮੈਂ ਆਪਣਾ ਆਹ ਵਾਲਾ ਜਨਰ ਛੱਡ ਕੇ ਕੁਛ ਅਲੱਗ ਕਰਾਂ, ਪਰ ਮੈਂ ਉੱਧਰ ਨੂੰ ਜੇ ਜਾਂਦਾ ਵੀ ਹਾਂ ਫਿਰ ਮੈਨੂੰ ਖਿੱਚ ਕੇ ਇੱਧਰ ਲੈ ਆਉਂਦੇ ਆ। ਹੁਣ ਜਿਵੇਂ ਫੈਨਸ ਆਪਾਂ ਮੈਂ ਪਾਇਆ ਕੋਈ ਨੋਰਮਲ ਗਾਣਾ, ਉਹਨਾਂ ਨੇ ਨਹੀਂ ਰਿਐਕਟ ਕਰਨਾ ਉਹਦੇ 'ਤੇ ਵੀ ਆਹ ਨਹੀਂ ਅਸੀਂ ਸੁਣਨਾ, ਉਹ ਫਿਰ ਮੈਸੇਜ ਕਰਦੇ ਆ ਭਾਜੀ ਇਹਦੇ 'ਤੇ ਬੋਲੋ, ਇਹਦੇ 'ਤੇ ਬੋਲੋ। ਕਈ ਮੈਨੂੰ ਗੁਰਦੁਆਰਿਆਂ ਦੀ ਵੀਡੀਓ ਭੇਜਣ ਲੱਗ ਜਾਂਦੇ ਆ, ਭਾਜੀ ਇੱਥੇ ਆਹ ਬੇਅਦਬੀ ਹੋ ਗਈ, ਇੱਥੇ ਉਹ ਬੇਅਦਬੀ ਹੋ ਗਈ। ਮੈਂ ਕਿਹਾ ਮੈਂ ਕੋਈ ਇੱਦਾਂ ਦਾ ਕੋਈ ਮੈਂ ਪੋਲੀਟੀਕਲ ਲੀਡਰ ਨਹੀਂ ਹੈਗਾ ਜਿਹੜਾ ਤੁਹਾਡਾ ਸਮੱਸਿਆ ਨੂੰ ਹੱਲ ਕਰੂੰਗਾ। ਇਹ ਚੀਜ਼ਾਂ ਤੁਸੀਂ ਆਪ ਕਰਿਆ ਕਰੋ। ਜਿਵੇਂ ਸੰਤਾਂ ਦੀ ਇੱਕ ਸਪੀਚ ਹੁਣ ਵਾਇਰਲ ਹੋ ਰਹੀ ਹੈ, ਉਹ ਕਹਿ ਰਹੇ ਸੀਗੇ ਵੀ ਜੇ ਕਿਤੇ ਕਿਸੇ ਧੀ ਨਾਲ ਮਾੜਾ ਕੰਮ ਹੁੰਦਾ ਕੋਈ, ਭਾਵੇਂ ਸਰਦਾਰਾਂ ਦੀ ਹੈ ਭਾਵੇਂ ਹਿੰਦੂ ਹੈ, ਉਹਦਾ ਉਦੋਂ ਸੌਦਾ ਲਾ ਕੇ ਅਤੇ ਮੇਰੇ ਕੋਲ ਆ ਜਾਓ, ਤੁਸੀਂ ਵੀ ਕੁਛ ਕਰੋ।
ਜੀ। ਹੂੰ
ਹੁਣ ਹਰੇਕ ਜ਼ਿੰਮੇਵਾਰੀ ਇੱਕ ਬੰਦੇ 'ਤੇ ਨਹੀਂ ਦੇ ਸਕਦੇ ਵੀ ਇਹੀ ਬੰਦਾ ਗਾਊਗਾ ਤਾਂ ਇਹਦੇ ਪਿੱਛੇ ਖੜ੍ਹੇ ਆ, ਇਹਨੂੰ ਅੱਗੇ ਕਰੇਗਾ। ਤੁਸੀਂ ਵੀ ਕੁਛ ਕਹੋ, ਤੁਸੀਂ ਬੋਲੋ, ਬੋਲਣਾ ਸਿੱਖੋ।
ਕਿਉਂਕਿ ਕੰਗਣਾ ਦੇ ਥੱਪੜ ਕਾਂਡ ਵੇਲੇ ਵੀ ਕਈਆਂ ਨੇ ਦੋ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ, ਧਿਰਾਂ ਬਣ ਗਈਆਂ ਸੀ। ਇੱਕ ਕਹਿੰਦੇ ਕਿ ਠੀਕ ਹੈ, ਜਿੰਨੇ ਇੰਨਾ ਜ਼ਿਆਦਾ ਤਪਾਇਆ ਹੋਵੇ ਕਿਸੇ ਨੂੰ ਕਿਤੇ ਤੇ ਰਿਐਕਸ਼ਨ ਨਿਕਲਣਾ ਸੀ, ਇੰਨਾ ਅੰਦਰ ਦੱਬਿਆ ਹੋਊਗਾ ਕੁਲਵਿੰਦਰ ਕੌਰ ਦੇ ਅੰਦਰ, ਪੰਜਾਬ ਦੀ ਧੀ ਹੈ ਆਖਰਕਾਰ, ਮਾਂ ਨੂੰ ਕੋਈ ਵੀ ਕੋਈ ਗਲਤ ਕਹੇ ਤੇ ਰਿਐਕਸ਼ਨ ਤੇ ਆਉਂਦਾ, ਪਰ ਥੱਪੜ ਮਾਰਨਾ ਠੀਕ ਨਹੀਂ। ਉਦੋਂ ਵੀ ਦੋ ਤਰ੍ਹਾਂ ਦੀਆਂ ਗੱਲਾਂ ਹੋਈਆਂ ਕਿ ਥੱਪੜ ਵਾਲਾ ਰਿਐਕਸ਼ਨ ਠੀਕ ਨਹੀਂ, ਪਰ ਤੁਹਾਡੇ ਗਾਣੇ ਦੇ ਵਿੱਚ ਤਾਂ ਕਈ ਵਾਰੀ ਥੱਪੜ ਵੱਜ ਗਿਆ ਕੰਗਣਾ ਨੂੰ।
ਭਾਜੀ ਦੇਖੋ, ਮੈਂ ਉਦੋਂ ਵੀ ਗੱਲ ਕਹੀ ਸੀ ਵੀ ਕੁਲਵਿੰਦਰ ਕੌਰ ਕੋਈ ਸੋਚ ਕੇ ਤਾਂ ਆਈ ਨਹੀਂ ਹੋਣੀ ਵੀ ਉਹ ਥੱਪੜ ਮਾਰਨਾ। ਆਪਣੀ ਬੋਲਬਾਣੀ ਹੁੰਦੀ ਹੈ, ਜ਼ਬਾਨ ਦੇ ਵਿੱਚ ਭਾਵੇਂ ਹੱਡੀਆਂ ਨਹੀਂ ਹੁੰਦੀਆਂ ਵੀ ਹੱਡੀਆਂ ਤੁੜਾ ਦਿੰਦੀ ਹੈ। ਵੀ ਆਪਣੀ ਜ਼ਬਾਨ ਨੂੰ ਆਪਾਂ ਕੰਟਰੋਲ 'ਚ ਰੱਖੀਏ, ਜਦੋਂ ਆਪਾਂ ਬੋਲਣਾ ਉਹਨੂੰ ਸੋਚ ਕੇ ਬੋਲੀਏ ਵੀ ਕਿੱਥੇ। ਨਾਲੇ ਉਹਦਾ ਤਾਂ ਇੱਕ ਮਿਆਰ ਵੱਧ ਗਿਆ ਸੀ, ਐਮ ਪੀ ਬਣ ਗਈ ਸੀ, ਉਹਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਸੀ। ਥੱਪੜ ਖਾਣ ਤੋਂ ਬਾਅਦ ਵੀ ਉਹਦਾ ਗਲਤ ਬਿਆਨ ਹੀ ਆਉਂਦਾ ਸਿੱਖਾਂ ਬਾਰੇ, ਫਿਰ ਕਿੱਥੋਂ ਤੱਕ ਤੁਸੀਂ ਟੋਲਰੇਟ ਕਰੋਗੇ?
ਇਹ ਜਿਹੜੀ ਐਮਰਜੈਂਸੀ ਫਿਲਮ ਆਉਣ ਜਾ ਰਹੀ ਹੈ ਸਾਬਕਾ ਪ੍ਰਧਾਨ ਮੰਤਰੀ ਦੀ ਜੀਵਨੀ ਦੇ ਉੱਤੇ ਕਹਿ ਲਓ, ਜੋ ਉਹਦੇ ਆਲੇ ਦੁਆਲੇ ਘੁੰਮਦੀਆਂ ਘਟਨਾਵਾਂ ਨੇ। mp sarabjit singh khalsa ਬੋਲੇ, ਐਸ ਜੀ ਪੀ ਸੀ ਨੇ ਬਿਆਨ ਦਿੱਤਾ, ਕਿਹਾ ਕਿ ਸਕ੍ਰਿਪਟ ਪਹਿਲਾਂ ਦਿਖਾਓ ਸਾਨੂੰ। ਉਹ ਕਹਿੰਦੇ ਕਿ ਹੋ ਸਕਦਾ ਇਹ ਤੇ ਹਾਲੇ ਟ੍ਰੇਲਰ ਦਾ ਇੱਕ ਛੋਟਾ ਜਿਹਾ ਅੰਸ਼ ਹੈ, ਫਿਲਮ ਦੇ ਵਿੱਚ ਬਹੁਤ ਕੁਝ ਬਿਆਨਬਾਜ਼ੀ ਆ ਜਿਹੜੀ ਜਾਂ ਗਲਤ ਬਿਆਨੀ ਹੋ ਸਕਦੀ ਹੈ ਕੀਤੀ ਹੋਵੇ ਪੰਜਾਬ ਬਾਰੇ, ਸਿੱਖਾਂ ਬਾਰੇ।
ਭਾਜੀ ਦੇਖੋ, ਪੰਜਾਬ ਤੱਕ ਛੋਟਾ ਜਿਹਾ ਸੂਬਾ ਹੈ, ਸੂਬਾ ਹੈ ਨਾ, ਜੇ ਇੱਥੇ ਨਹੀਂ ਵੀ ਚੱਲੂਗੀ ਨਾ ਫਿਲਮ, ਉਹਨਾਂ ਨੂੰ ਇੰਨਾ ਫਰਕ ਨਹੀਂ ਪੈਂਦਾ। ਪਰ ਜਿਵੇਂ ਹੁਣ ਪਹਿਲਾਂ ਇੱਕ ਫਿਲਮ ਆਈ ਸੀ ਇਹਨਾਂ ਦੀ, ਇਹਨਾਂ ਨੇ ਟੈਕਸ ਫਰੀ ਕਰਤੀ ਸਾਰੀ ਜਗ੍ਹਾ 'ਤੇ।
ਹਾਂਜੀ।
ਜੇ ਇਹਨਾਂ ਨੇ ਫਿਰ ਇਹ ਕੰਮ ਕੀਤਾ, ਫਿਰ ਉਹ ਫਿਲਮ ਨਹੀਂ ਰੋਕ ਸਕਦੇ ਨਾ ਆਪਾਂ, ਕਿੱਥੇ ਕਿੱਥੇ ਜਾ ਕੇ ਰੋਕਾਂਗੇ, ਕਿਵੇਂ ਕਿਵੇਂ ਰੋਕਾਂਗੇ। ਪਰ ਇਹਦੇ 'ਤੇ ਹੁਣ ਜਿਵੇਂ ਕਈ ਬੰਦੇ, ਹੁਣ ਮੈਂ ਕਹਿ ਰਿਹਾ ਭਾਜੀ ਫਿਲਮ ਰੋਕਣੀ ਚਾਹੀਦੀ ਹੈ, ਕਈ ਕਹਿੰਦੇ ਯਾਰ ਕੀ ਲੈਣਾ ਆਪਾਂ ਕਰਕੇ ਫਿਲਮ ਹੀ ਆ ਵੇਖ ਲੈਂਦੇ। ਉਹ ਕਈ ਬੰਦੇ ਦੋਵੇਂ ਦੋਵੇਂ ਪਾਸੇ ਚੱਲਦੇ ਆ ਨਾ। ਹੁਣ ਮੈਨੂੰ ਤਾਂ ਦੁੱਖ ਆ, ਹੁਣ ਇੱਕ ਬੰਦੇ ਨੂੰ ਨਹੀਂ ਦੁੱਖ, ਉਹਨੂੰ ਨਾਲ ਕਿਵੇਂ ਜੋੜਾਂ ਮੈਂ, ਉਹਨੂੰ ਕਿਵੇਂ ਸਮਝਾਵਾਂ ਵੀ ਆਹ ਚੀਜ਼ਾਂ ਸਾਡੇ ਲਈ ਖਰਾਬ ਨੇ, ਗਲਤ ਨੇ। ਫਿਰ ਕਈ ਤੁਰਦੇ ਭਾਜੀ, ਕਈ ਨਹੀਂ ਤੁਰਦੇ।
ਹੂੰ ਵੈਸੇ ਕਦੇ ਤੁਸੀਂ ਸੋਚਿਆ ਹੈ ਗੀਤ ਬਣਾਉਂਦੇ ਹੋਏ, ਖਾਸ ਕਰਕੇ ਤੁਹਾਡੇ ਦੋ ਗਾਣੇ ਤਾਂ ਸਿੱਧਾ ਹੀ ਉਸ ਬੀਬੀ ਬਾਰੇ ਆ ਗਏ, kangana ranaut ਬਾਰੇ, ਵੀ kangana ranaut ਨੇ ਜਦੋਂ ਗਾਣਾ ਸੁਣਨਗੇ ਤੁਹਾਡੇ ਬੋਲ ਉਹਨਾਂ ਕੋਲ ਪਹੁੰਚ ਹੀ ਜਾਂਦਾ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ, ਉਹ ਸੁਣ ਕੇ ਕੀ ਰਿਐਕਸ਼ਨ ਹੋਇਆ ਹੋਊਗਾ? ਕਦੇ ਜਹ ਸੋਚਿਆ, ਮਤਲਬ ਤਸਵੀਰ ਬਣਾਈ ਹੈ ਆਪਣੇ ਦਿਮਾਗ 'ਚ ਕਿ kangana ranaut ਕੀ ਸੋਚਦੀ ਹੋਊ ਤੁਹਾਡਾ ਗੀਤ ਗੀਤ ਸੁਣ ਕੇ?
ਭਾਜੀ ਸੋਚਣਾ ਕੀ ਹੈ, ਹੁਣ ਦੇਖੋ ਜਦੋਂ ਮੈਂ ਗਾਣਾ ਲਿਖਦਾ ਉਹਦੇ ਕੋਲ ਪਹੁੰਚ ਜਾਂਦਾ, ਇਹ ਗੱਲ ਹੈਗੀ ਵੀ ਲੋਕ ਟੈਗ ਕਰਕੇ ਉਦੋਂ ਤੱਕ ਪਹੁੰਚਾ ਦਿੰਦੇ ਆ। ਪਰ ਉਹ ਇਹ ਚਲੋ ਇੰਨਾ ਤਾਂ ਉਹਨੂੰ ਹੈਗਾ ਵੀ ਕੋਈ ਬੋਲਦਾ। ਉਹ ਕਹਿੰਦੇ ਵੀ ਇੱਕ ਇੱਕ ਅਸੀਂ ਸਿੱਧੂ ਮੂਸੇ ਵਾਲਾ ਉਹ ਬੋਲਦਾ ਸੀ, ਉਹਨੂੰ ਅਸੀਂ ਇੱਦਾਂ ਕਰਕੇ ਉਹਨਾਂ ਨੂੰ ਮਾਹੌਲ ਬਣਾਇਆ ਪੰਜਾਬ 'ਚ ਵੀ ਕੋਈ ਅੱਗੇ ਤੋਂ ਉੱਠ ਕੇ ਬੋਲੂਗਾ ਨਹੀਂ, ਵੀ ਅਸੀਂ ਇੱਕ ਮਾਹੌਲ ਬਣਾ ਦਿੰਦੇ, ਇੱਕ ਬੰਦੇ ਨੂੰ ਅਸੀਂ ਮਾਰ ਦਿੰਦੇ ਹਾਂ।
ਹਾਂਜੀ। ਹੂੰ
ਇਹ ਜਿਵੇਂ ਸਿੱਧੂ ਵੀ ਇੱਦਾਂ ਦੀਆਂ ਚੀਜ਼ਾਂ ਕਰ ਰਿਹਾ ਸੀ, ਕਿਉਂਕਿ ਉਹ ਪਹਿਲਾਂ ਹੋਰ ਕੁਝ ਸੀ, ਇੱਕਦਮ ਚੇਂਜ ਹੋਇਆ ਸੀ ਉਹ।
ਹੂੰ ਹੂੰ
ਜਦੋਂ ਚੇਂਜ ਹੋਇਆ ਤਾਂ ਉਹਨੂੰ ਮਾਰਤਾ, ਉਹਨਾਂ ਨੂੰ ਲੱਗਾ ਵੀ ਪੰਜਾਬ 'ਚ ਇੱਕ ਡਰ ਦਾ ਮਾਹੌਲ, ਹੁਣ ਕੋਈ ਬੋਲੂਗਾ ਨਹੀਂ। ਪਰ ਉਹਨਾਂ ਨੂੰ ਇਹ ਤਾਂ ਪਤਾ ਲੱਗਦਾ ਹੋਊਗਾ ਵੀ ਇਹ ਹਜੇ ਹੈਗੇ ਨੇ ਬੋਲਣ ਵਾਲੇ, ਬੋਲਦੇ ਪਏ ਨੇ, ਹਾਂਜੀ ਹੋਰ ਪੈਦਾ ਹੋ ਜਾਂਦੇ ਆ, ਮੈਨੂੰ ਮਾਰਦੇ ਨੇ ਕੋਈ ਹੋਰ ਪੈਦਾ ਹੋ ਜਾਊਗਾ, ਪੈਦਾ ਹੋਈ ਜਾਣੇ ਆ।
ਪੰਜਾਬ ਦੀ ਮਿੱਟੀ ਐਸੀ ਹੈ, ਹੋਰ ਪੈਦਾ ਹੋ ਜਾਂਦੇ।
ਇਹ ਇਹਨਾਂ ਨੂੰ ਦੱਸਣਾ ਪਊ ਕਿ ਇਹ ਇਹੋ ਜਿਹੀ ਗੱਲ ਨਹੀਂ ਵੀ ਤੁਸੀਂ ਇੱਕ ਨੂੰ ਡਰਾ ਲਿਆ ਵੀ ਹੁਣ ਸਿੱਧੂ, ਕੋਈ ਸਿੱਧੂ ਦੇ ਨਾਲ ਰਹਿਣ ਵਾਲੇ ਕਲਾਕਾਰ ਡਰ ਕੇ ਵੀ ਅਸੀਂ ਨਹੀਂ ਬੋਲਣਾ।
ਹੂੰ
ਪਰ ਇਹ ਤਾਂ ਦੇਖੋ ਮੌਤ ਜਿਹੜੀ ਉਹ ਸੱਚ ਹੈ ਭਾਈ, ਜੀਣਾ ਝੂਠ ਹੈ, ਅਤੇ ਜਿਵੇਂ ਜਦੋਂ ਆਉਣੀ ਉਹ ਤਾਂ ਆ ਜਾਣੀ ਹੈ।
ਹੂੰ ਇੱਕ ਤੁਹਾਡਾ ਮੈਂ ਉਹ ਗਾਣਾ ਸੁਣਨਾ ਚਾਹੂੰਗਾ ਕਿ ਆਪੇ ਉਦੋਂ ਗੈਪ ਪੈ ਗਿਆ, ਗੱਲਬਾਤ ਹੋਈ ਨਹੀਂ। ਤੁਸੀਂ ਪੰਜਾਬ ਦੀਆਂ ਧੀਆਂ ਹੋਣ, ਚਾਹੇ ਹਰਿਆਣੇ ਦੀ, ਚਾਹੇ ਦੇਸ਼ ਦੀ ਕਿਸੇ ਪਾਸੇ ਹੋਵੇ, ਜਿਵੇਂ ਆ ਡਾਕਟਰ ਵਾਲਾ ਇੱਕ ਬਹੁਤ ਵੱਡਾ ਕਾਂਡ ਹੋ ਗਿਆ, ਵਿਨੇਸ਼ ਫੋਗਾਟ ਨਾਲ ਬਹੁਤ ਮਾੜੀ ਹੋਈ, ਉਹ ਸਾਰੀਆਂ ਗੱਲਾਂ ਉੱਤੇ ਵੀ ਜਿਹੜਾ ਇੱਕ ਗੀਤ ਬਣਾਇਆ, ਉਹ ਵੀ ਤੁਸੀਂ ਬੋਲ ਜ਼ਰੂਰ ਸਾਂਝੇ ਕਰੋ, ਪਤਾ ਲੱਗੇ ਕਿ ਹੈਰੀ ਦੀ ਕਲਮ ਕਿਹੜੀ ਸੋਚ ਵਿੱਚੋਂ ਚੱਲਦੀ।
ਇਹਦੀਆਂ ਲੈਣਾ ਸੀ ਮੈਂ ਸੁਣਾਉਣਾ। ਸ਼ੇਰਨੀ ਨੇ ਕਰਕੇ ਦਿਖਾਤਾ ਬਈ ਪੱਟ ਤੈ ਚਕਾਠ ਨੂੰ, ਪੂਰੀ ਐ ਸਪੋਰਟ ਵੀ ਪੰਜਾਬ ਤੋਂ ਵਿਨੇਸ਼ ਫੋਗਾਟ ਨੂੰ, ਪੂਰੀ ਐ ਸਪੋਰਟ ਬਈ ਪੰਜਾਬ ਤੋਂ ਵਿਨੇਸ਼ ਫੋਗਾਟ ਨੂੰ।
ਇਹ ਜੀ ਲੈਣਾ।
ਤੁਸੀਂ ਇਹ ਨਹੀਂ ਸੋਚਦੇ ਵੀ ਇਹ ਕਿੱਥੇ ਸਾਡੇ ਪੰਜਾਬ ਨਾਲ ਸੰਬੰਧ ਹੈ ਕਿ ਨਹੀਂ ਹੈ, ਪਰ ਜੇ ਕਿਤੇ ਵਧੀਕੀ ਹੋਈ ਹੈ ਤੇ ਉਹਦੇ ਨਾਲ ਖੜਨਾ ਹੈ, ਉਹਦੇ ਨਾਲ ਉਹਦੇ ਨਾਂ ਦੇ ਉੱਤੇ ਗੀਤ ਗਾਉਣਾ।
ਇਹ ਤਾਂ ਭਾਜੀ ਪੰਜਾਬ ਦੇ ਨਾ ਸੁ- ਉਹ 'ਚ ਹੀ ਹੈ, ਸੁਭਾਅ 'ਚ ਹੀ ਹੈ ਵੀ ਜਿੱਥੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਜੇ ਕੋਈ ਵਧੀਆ ਮਾਣ ਵਾਲੀ ਗੱਲ ਹੁੰਦੀ ਹੈ ਤੇ ਅਸੀਂ ਉੱਥੇ ਖੜ੍ਹਦੇ ਵੀ ਹਾਂ, ਜਿੱਥੇ ਇੱਦਾਂ ਦੀ ਗੱਲ ਹੁੰਦੀ ਵੀ ਇੱਥੇ ਬੋਲਣਾ ਚਾਹੀਦਾ ਉੱਥੇ ਬੋਲਦਾ ਵੀ ਹੈ। ਪੰਜਾਬ ਸ਼ੁਰੂ ਤੋਂ ਹੀ ਹੁੰਦਾ ਰਿਹਾ।
ਇੱਕ ਆਖਰੀ ਸਵਾਲ ਇਹ ਹੈ ਕਿ ਪੰਜਾਬ ਦੇ ਕਲਾਕਾਰਾਂ ਨੇ ਕਿਸਾਨੀ ਅੰਦੋਲਨ ਵੇਲੇ ਬੜਾ ਅਹਿਮ ਰੋਲ ਨਿਭਾਇਆ, ਪੰਜਾਬੀ ਮੀਡੀਆ ਦਾ ਬੜਾ ਅਹਿਮ ਰੋਲ ਸੀ। ਅੱਜ ਦੀ ਘੜੀ ਵਿੱਚ ਤੁਹਾਨੂੰ ਲੱਗਿਆ ਕਿ ਬਦਲਿਆ, ਕੋਈ ਕਿਸੇ ਦੇ ਨਾਲ ਖੜਦਾ ਨਹੀਂ ਉਵੇਂ, ਇਸ ਕਰਕੇ ਬਹੁਤ ਲੋਕ ਆ ਜਿਹੜੇ ਠੰਡੇ ਹੋ ਕੇ ਬਹਿ ਗਏ, ਚੁੱਪ ਹੋ ਕੇ ਬਹਿ ਗਏ, ਉਹਦੀ ਵਜ੍ਹਾ ਤੁਹਾਨੂੰ ਕੀ ਲੱਗਦੀ ਹੈ ਕਿ ਏਜੰਸੀਆਂ ਦਾ ਡਰ ਹੁੰਦਾ ਜਾਂ ਫਿਰ ਕੋਈ ਹੋਰ ਵਜ੍ਹਾ ਹੁੰਦੀ ਹੈ ਮਗਰ?
ਭਾਜੀ ਏਜੰਸੀਆਂ ਦੇ ਡਰ ਕਰਕੇ ਤਾਂ ਨਹੀਂ ਹੁੰਦਾ, ਪਰ ਕਈ ਵਾਰੀ ਨਾ ਆਗੂ ਸਾਡੇ ਜਿਹੜੇ ਹੋ ਗਏ ਉਹ ਇਹ ਸੋਚਦੇ ਵੀ ਜੋ ਮੈਂ ਬੋਲ ਰਿਹਾ ਮੈਂ ਆਗੂ ਹਾਂ ਕੌਮ ਦਾ ਜਾਂ ਇੱਕ ਆਪਣੇ ਧਰਨੇ ਦਾ, ਉੱਥੇ ਜਾ ਕੇ ਆਪਾਂ ਜੇ ਕਲਾਕਾਰ ਆਉਂਦਾ, ਹੁਣ ਕਲਾਕਾਰ ਨੂੰ ਪਿਆਰ ਜ਼ਿਆਦਾ ਕਰਦੇ ਆ ਲੋਕ, ਕਲਾਕਾਰ ਦੇ ਆਉਣ ਨਾਲ ਭੀੜ ਜ਼ਿਆਦਾ ਹੋ ਜਾਂਦੀ ਹੈ, ਉਹ ਚਾਹੁੰਦੇ ਵੀ ਅਸੀਂ ਅੱਗੇ ਰਹੀਏ। ਇਹ ਚੀਜ਼ਾਂ ਮੇਰੇ ਨਾਲ ਵੀ ਹੋਈਆਂ, ਮੈਂ ਕੋਈ ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਗੀਤ ਮੈਂ ਕੀਤੇ, ਮੈਂ ਇਹੋ ਜਿਹੇ ਜਿਹੇ ਜਿਹੜੇ ਮੇਰੇ ਕੋਲ ਆਏ ਵੀ ਸੀ ਉਸ ਟਾਈਮ ਦੇ ਵਿੱਚ ਕਿ ਤੁਸੀਂ ਗਾਣੇ ਕਰੋ, ਜਦੋਂ ਅਸੀਂ ਕੀਤੇ ਤੇ ਉਹਨਾਂ ਨੇ ਮਤਲਬ ਰਿਪਲਾਈ ਵੀ ਨਹੀਂ ਕੀਤਾ, ਫੋਨ ਵੀ ਨਹੀਂ ਚੱਕਿਆ, ਵੀ ਕਿਤੇ ਅਸੀਂ ਆਹ ਚੀਜ਼ ਇਹ ਮੁੰਡਾ ਅੱਗੇ ਨਾ ਆ ਜੇ ਜਾਂ ਇਹ ਕਲਾਕਾਰ ਅੱਗੇ ਨਾ ਚੱਲ ਜੇ, ਅਸੀਂ ਆਪਣਾ ਅੱਗੇ ਰੱਖਣਾ, ਬਸ ਆਪਣੇ ਆਪ ਨੂੰ ਅੱਗੇ ਰੱਖਣ ਦੇ ਚੱਕਰ ਦੇ ਵਿੱਚ ਇਹ ਮਤਲਬ ਜਿਹੜੇ ਨਾਲ ਉਹਨਾਂ ਜੁੜਦੇ ਉਹਨਾਂ ਨੂੰ ਤੋੜ ਲੈਂਦੇ ਆ।
ਹੂੰ ਮਤਲਬ ਇਸ ਕਰਕੇ ਗੈਪ ਵੱਧ ਜਾਂਦਾ ਹੈ ਬਾਕੀ ਸਾਰੇ ਖੇਤਰਾਂ ਦਾ।
ਹਾਂਜੀ ਫਿਰ ਹਾਂਜੀ ਫਿਰ ਕਲਾਕਾਰ ਵੀ ਸੋਚਦਾ ਵੀ ਅਸੀਂ ਇੰਨਾ ਕੁਝ ਕਰ ਰਹੇ ਹਾਂ ਫਿਰ ਵੀ ਸਾਨੂੰ ਰਿਸਪੈਕਟ ਨਹੀਂ ਦਿੰਦੇ, ਕਿਉਂਕਿ ਇੱਕ ਵਾਰੀ ਆਪਣਾ ਐਮੀ ਵਿਰਕ ਵੀ ਗਿਆ ਸੀ, ਉਦੋਂ ਵੀ ਮਾੜਾ ਜਿਹਾ ਗਾ- ਉਹਨੇ ਗਾਣਾ ਕੋਈ ਆਊਟ ਤੋਂ ਗਾਤਾ ਸੀ, ਉਹਨੂੰ ਉਦੋਂ ਸਟੇਜ ਤੋਂ ਹੀ ਬੋਲਤਾ ਸੀ। ਉਹ ਚੀਜ਼ਾਂ ਹੁਣ ਖਰਾਬ ਕਰਦੀਆਂ ਨੇ। ਕਲਾਕਾਰ ਵੀ ਦੇਖੋ, ਕਲਾਕਾਰਾਂ ਦਾ ਵੀ ਇੱਕ ਆਪਣਾ ਆਪਣਾ ਢੰਗ ਹੈ ਗਾਉਣ ਦਾ, ਹੈ ਨਾ। ਕੋਈ ਜੇ ਪਹਿਲਾਂ ਮਾੜੇ ਗਾ ਰਿਹਾ, ਹੁਣ ਗੁਰਦਾਸ ਮਾਨ ਭਾਜੀ ਉੱਥੇ ਗਏ ਸੀ, ਇਹ ਗੱਲ ਪ- ਪਹਿਲਾਂ ਵੀ ਮੈਂ ਉਦੋਂ ਕੀਤੀ ਸੀ ਵੀ ਜਦੋਂ ਕੋਈ ਪਹੁੰਚ ਹੀ ਗਿਆ, ਜਦੋਂ ਕੋਈ ਆ ਹੀ ਗਿਆ, ਫਿਰ ਤੁਸੀਂ ਉੱਥੇ ਬੋਲਣ ਨਹੀਂ ਦਿੰਦੇ। ਉਹ ਸਾਡੇ ਸਾਰਿਆਂ ਦੇ ਹੁਣ ਇੱਕ ਗਲਤੀ ਤਾਂ ਕੋਈ ਕਰ ਸਕਦਾ, ਉਹਨੇ ਪਿਛਲੇ ਹਾਂਜੀ ਪਿਛਲੀਆਂ ਗਾ- ਗਾਣੇ ਅਸੀਂ ਸੁਣ ਸੁਣ ਕੇ ਵੱਡੇ ਹੋਏ ਹਾਂ, ਕਦੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਸਾਨੂੰ ਸੁਣਨ ਨੂੰ ਮਿਲੀ ਕਿ ਉਹਨਾਂ ਨੇ ਸਾਡੇ ਸਿੱਖ ਕੌਮ ਬਾਰੇ ਖਿਲਾਫ ਬੋਲਿਆ ਕੋਈ।
ਦਿਲ ਵੱਡੇ ਕਰਨੇ ਪੈਂਦੇ।
ਕਦੀ ਇੱਕ ਵਾਰੀ ਮੂੰਹ ਚੋਂ ਗੱਲ ਨਿਕਲ ਜਾਂਦੀ ਹੈ, ਅਸੀਂ ਇੰਨੇ ਵੱਡੇ ਹਾਂ, ਮਾਫ ਕਰਨਾ ਚਾਹੀਦਾ, ਪਰ ਲੋਕ ਬਹੁਤ ਜ਼ਿਆਦਾ ਇੱਦਾਂ ਕਰਦੇ ਆ, ਗਲਤੀ ਹੈ ਉਹ।
ਤਾਂ ਤੁਸੀਂ ਕੀ ਸਮਝਦੇ ਹੋ ਕਿ ਤੁਸੀਂ ਤੇ ਤੁਹਾਡਾ ਸੰਬੰਧ ਯੂਪੀ ਨਾਲ ਵੀ ਰਹਿੰਦਾ ਹੈ, ਪੰਜਾਬ ਨਾਲ ਵੀ ਹੈ, ਤਾਂ ਬਾਹਰਲੇ ਜਿਹੜੇ ਸੂਬਿਆਂ ਦੇ ਵਿੱਚ ਰਹਿਣ ਵਾਲੇ ਪੰਜਾਬੀ ਮੂਲ ਦੇ ਜਿਹੜੇ ਲੋਕ ਨੇ ਉਹ ਕਿੰਨੇ ਕੁ ਕਿਸੇ ਖੌਫ ਦੇ ਵਿੱਚ ਤਾਂ ਨਹੀਂ ਜਿਉਂਦੇ? ਕਿਉਂਕਿ ਕਈ ਵਾਰੀ ਪੰਜਾਬ ਦੇ ਵਿੱਚ ਹੁੰਦੀ ਘਟਨਾ ਬਾਹਰ ਅਸਰ ਕਰਦੀ ਹੈ, ਬਾਹਰ ਹੋਈ ਘਟਨਾ ਪੰਜਾਬ ਤੋਂ ਬੜੀ ਅਸਰ ਕਰਦੀ ਹੈ। ਉਹ ਦੋਨੇ ਮਾਹੌਲ ਤੁਸੀਂ ਤੇ ਦੇਖੇ ਹੈ, ਕਿਵੇਂ ਲੱਗਦਾ, ਲੋਕ ਕੀ ਸੋਚਦੇ ਆ?
ਭਾਜੀ ਦੇਖੋ ਮਾਹੌਲ ਦਾ ਇੱਦਾਂ, ਜਿਵੇਂ ਪਿੱਛੇ ਜੇ ਇਹਨਾਂ ਨੇ ਇੱਕ ਮੁਹਿੰਮ ਚਲਾ ਲਈ ਸੀ ਵੀ ਇੱਥੋਂ ਜਿਹੜੇ ਪ੍ਰਵਾਸੀ ਭਜਾ ਦਿਓ।
ਹੂੰ
ਮੈਂ ਉਹਨਾਂ ਨੂੰ ਕਹਿੰਦਾ ਵੀ ਸਾਡੇ ਯੂਪੀ ਦੇ ਵਿੱਚ ਵੀ ਅਸੀਂ ਪ੍ਰਵਾਸੀ ਸਮਝ ਲਓ ਵੀ ਯੂਪੀ 'ਚ ਸਰਦਾਰ ਬਹੁਤ ਰਹਿ ਰਹੇ ਆ, ਤੁਹਾਡੇ ਇੱਕ ਛੋਟੇ ਜਿਹੇ ਬਿਆਨ ਦੇ ਨਾਲ ਅਸੀਂ ਵੀ ਪਰੇਸ਼ਾਨ ਹੋ ਜਾਂਦੇ ਹਾਂ ਉੱਥੇ, ਕਿਉਂਕਿ ਸਾਡਾ ਸੱਭਿਆਚਾਰ, ਸਾਡਾ ਜਿਹੜਾ ਭਾਈਚਾਰਾ ਬੜਾ ਵਧੀਆ ਯੂਪੀ ਦੇ ਵਿੱਚ ਸਾਰਿਆਂ ਨਾਲ ਹੀ।
ਹਾਂਜੀ।
ਪਰ ਜਦੋਂ ਇੱਧਰੋਂ ਕੋਈ ਇਹੋ ਜਿਹੀ ਗੱਲ ਨਿਕਲਦੀ ਹੈ ਵੀ ਇੱਥੋਂ ਪ੍ਰਵਾਸੀ ਭਜਾ ਦੇਣੇ ਚਾਹੀਦੇ ਆ, ਇਹਨਾਂ ਦੇ ਇਹਨਾਂ ਕੋਲੋਂ ਖਾਣਾ ਨਹੀਂ ਚਾਹੀਦਾ, ਇਹਨਾਂ ਦੀ ਰੇਹੜੀਆਂ 'ਤੇ ਜਾਣਾ ਨਹੀਂ ਚਾਹੀਦਾ, ਇਹ ਤਾਂ ਫਿਰ ਸਾਨੂੰ ਵੀ ਉੱਧਰ ਕਹਿਣ ਲੱਗ ਜਾਣਗੇ ਵੀ ਸਰਦਾਰਾਂ ਕੋਲ ਜਾਣਾ ਨਹੀਂ ਚਾਹੀਦਾ।
ਮਤਲਬ ਪਿੱਛੇ ਜੇ ਮੋਹਾਲੀ ਦੇ ਘੱਟੋ ਘੱਟ ਜਾਂ ਰੋਪੜ ਦੇ ਕੁਝ ਪਿੰਡਾਂ ਦੇ ਵਿੱਚ ਮਤੇ ਪਏ, ਉਹਨੇ ਅਸਰ ਕੀਤਾ ਯੂਪੀ ਵਾਲੇ ਪਾਸੇ।
ਬਿਲਕੁਲ ਕਰੂਗਾ ਭਾਜੀ, ਕਿਉਂਕਿ ਯੂਪੀ ਦੇ ਦੇਖੋ ਜਿਹੜੇ ਸਿੱਖ ਹੈ ਉਹ ਹਰੇਕ ਜਗ੍ਹਾ 'ਤੇ ਹੈ, ਐਮ ਪੀ 'ਚ ਵੀ ਨੇ, ਬਿਹਾਰ 'ਚ ਵੀ ਨੇ, ਇੱਧਰ ਯੂਪੀ 'ਚ ਵੀ, ਸਾਰੀ ਜਗ੍ਹਾ ਨੇ। ਹੁਣ ਜਦੋਂ ਤੁਸੀਂ ਆਪਾਂ ਇੱਕ ਪ ਪਰਟੀਕੂਲਰ ਇੱਕ ਆਪਣੇ ਮੈਂ ਕਹੂੰਗਾ ਵੀ ਇੱਥੇ ਭਈਏ ਨਹੀਂ ਰਹਿਣੇ ਚਾਹੀਦੇ, ਅਤੇ ਫਿਰ ਉਹ ਭਈਏ ਵੀ ਕਹਿਣਗੇ ਵੀ ਇੱਥੇ ਸਰਦਾਰ ਨਹੀਂ ਰਹਿਣੇ ਚਾਹੀਦੇ, ਇੱਦਾਂ ਮਾਹੌਲ ਖਰਾਬ ਹੋ ਜਾਂਦਾ। ਹਰ ਇੱਕ ਚੀਜ਼ ਨੂੰ ਹਰੇਕ ਨੂੰ ਹੱਕ ਹੈ ਭਾਜੀ ਇੱਥੋਂ ਜਾ ਕੇ ਕਮਾਉਣ ਦਾ, ਖਾਣ ਦਾ। ਤੁਸੀਂ ਵੀ ਕਰੋ, ਤੁਸੀਂ ਵੀ ਲਾ ਲਓ ਸਟਾਲ, ਤੁਸੀਂ ਵੀ ਕਮਾ ਲਓ, ਇੱਦਾਂ ਆਪਾਂ ਕਿਸੇ ਨੂੰ ਕਰ ਨਹੀਂ ਸਕਦੇ।
ਪਰ ਸਾਰੇ ਪਾਸੇ ਜਾਬਤਾ ਜ਼ਰੂਰੀ ਹੈ। ਜੇ ਪੰਜਾਬ ਤੋਂ ਬੰਦਾ ਬਾਹਰ ਗਿਆ, ਉੱਥੇ ਜਾਬਤੇ 'ਚ ਰਹਿਣਾ ਪੈਣਾ, ਜੇ ਬਾਹਰੋਂ ਕੋਈ ਇੱਥੇ ਆਇਆ, ਉਹਨੂੰ ਵੀ ਫਿਰ ਕੋਈ ਨਿਯਮਾਂ ਦੇ ਤਹਿਤ ਤੇ ਚੱਲਣਾ ਹੀ ਪੈਣਾ।
ਹਾਂਜੀ, ਉਹ ਜਿਹੜੀ ਚੀਜ਼ ਖਰਾਬ ਕਰਦੇ ਆ ਸਾਡੇ ਉੱਥੇ ਵੀ ਜੇ ਕੋਈ ਇਹੋ ਜਿਹੀ ਸਿੱਖ ਫੈਮਿਲੀ 'ਚ ਕੋਈ ਵਿਰੋਧ ਕਰਦਾ ਜਾਂ ਗਲਤ ਕੰਮ ਕਰਦਾ, ਉਹ ਲਈ ਥਾਣੇ ਬਣੇ ਨੇ, ਉੱਥੇ ਜਾ ਕੇ ਉਹਨਾਂ ਦੀ ਕਾਰਵਾਈ ਹੁੰਦੀ ਹੈ। ਇੱਥੇ ਵੀ ਸਾਰਾ ਕੁਝ ਇੱਦਾਂ ਹੀ, ਆਪਾਂ ਲੜ ਮਰ ਕੇ ਤੇ ਨਹੀਂ ਨਾ ਕੰਮ ਕਰ ਸਕਦੇ ਵੀ ਇੱਥੋਂ ਭਜਾਈ ਦਿਓ ਸਾਰਿਆਂ ਨੂੰ, ਇੱਕ ਦੀ ਗਲਤੀ ਦੇ ਨਾਲ ਸਾਰੇ ਨਹੀਂ ਭਜਾ ਸਕਦੇ ਆਪਾਂ ਉਹ ਚੀਜ਼ਾਂ ਨੇ।
ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਤੇ harry dhanoa, ਜਿਨ੍ਹਾਂ ਨੇ ਕੋਈ ਵੀ ਮਸਲਾ ਉੱਠ ਖੜੇ, ਖਾਸ ਕਰਕੇ kangana ranaut ਦੀ ਵਿਵਾਦਤ ਜਿਹੜੀ ਇੱਕ ਫਿਲਮ ਆ ਰਹੀ ਹੈ ਉਸ ਦੇ ਬਾਰੇ ਜੋ ਟ੍ਰੇਲਰ ਤੋਂ ਬਾਅਦ ਗੱਲਾਂ ਉੱਠੀਆਂ ਨੇ, ਉਸ ਦੇ ਵਿੱਚੋਂ ਇਹਨਾਂ ਨੇ ਇੱਕ ਗੀਤ ਗਾਇਆ, ਉਸ ਦੇ ਮਾਰਫਤ ਹੀ ਅਸੀਂ ਗੱਲਬਾਤ ਕੀਤੀ ਹੈ।